ਵਰਿੰਦਰ ਘੁੰਮਣ ਹੋਰਾਂ ਦਾ ਕੱਲ ਹਾਰਟ ਅਟੈਕ ਆਉਣ ਦੇ ਨਾਲ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਬਾਡੀ ਬਿਲਡਰ ਜਗਤ ਕਹਿ ਲਓ, ਬਾਲੀਵੁੱਡ, ਪਾਲੀਵੁੱਡ ਜਾਂ ਫਿਰ ਉਸ ਤੋਂ ਲਹਿਦਾ ਜੋ ਉਹਨਾਂ ਨੂੰ ਚਾਹਣ ਵਾਲੇ ਨੇ, ਉਹਨਾਂ ਸਾਰਿਆਂ ਦੀਆਂ ਰੂਹਾਂ ਕੰਬ ਗਈਆਂ, ਕਿਉਂਕਿ ਉਹ ਬੰਦਾ ਜਿਸ ਨੂੰ ਪੰਜਾਬ ਦਾ ਹੀਰਾ ਕਿਹਾ ਜਾਂਦਾ ਸੀ, ਉਹ ਬੰਦਾ ਜਿਸ ਨੂੰ ਪੰਜਾਬ ਦੇ ਲਈ ਮੰਨਿਆ ਜਾਂਦਾ ਸੀ ਕਿ ਵੀ ਇਹ ਸਾਡੇ ਪੰਜਾਬ ਦੀ ਸ਼ਾਨ ਹੈ, ਇਹ ਪੰਜਾਬੀ ਨੌਜਵਾਨ ਨੇ, ਪਰ ਜਦੋਂ ਉਹ ਇਸ ਤਰੀਕੇ ਦੇ ਨਾਲ ਤੁਰ ਜਾਵੇ ਤੇ ਪੰਜਾਬ ਦੇ ਵਿੱਚ ਇਸ ਵਕਤ ਨਮੋਸ਼ੀ ਛਾਈ ਹੋਈ ਹੈ। ਅੱਜ ਅੰਤਿਮ ਸੰਸਕਾਰ ਹੋਇਆ ਹੈ ਤੇ ਸਾਰਿਆਂ ਦੀਆਂ ਅੱਖਾਂ ਨਮ ਨੇ। ਸੀਨੀਅਰ ਜਰਨਲਿਸਟ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਬਈ ਮੈਂ ਕਹਿੰਦਾ ਮੈਂ ਦੇਖਿਆ ਜੋ ਕੁਝ ਅੱਜ ਦੇਖਣ ਨੂੰ ਮਿਲਿਆ, ਤੁਸੀਂ ਆਏ ਹੋ ਬਈ, ਤੁਸੀਂ ਤਾਂ ਮਿਲਦੇ ਵੀ ਰਹੇ ਹੋ ਉਹਨਾਂ ਨੂੰ ਕਈ ਵਾਰ, ਤੁਹਾਡੇ ਨਾਲ ਇੰਟਰਵਿਊਜ਼ ਵੀ ਹੋਈਆਂ ਹੋਣਗੀਆਂ, ਕਈ ਚੀਜ਼ਾਂ ਹੋਣਗੀਆਂ ਵੀ ਕੁਝ ਗੱਲਾਂ ਤੁਸੀਂ ਜ਼ਰੂਰ ਦੱਸੋ, ਕਿਉਂਕਿ ਕਈ ਲੋਕ ਅੱਜ ਮੈਂ ਦੇਖਿਆ ਉਹ ਚੀਜ਼ ਮੇਰੇ ਤੋਂ ਵੀ ਨਹੀਂ ਦੇਖਿਆ ਗਿਆ। ਤੁਸੀਂ ਤਾਂ ਗੱਲ ਕਹਿ ਦਿੱਤੀ ਹੈਗੀ, ਪਰ ਤੁਸੀਂ ਕਿਵੇਂ ਉਹਨਾਂ ਦੇ ਨਾਲ ਰਹੇ, ਤੁਸੀਂ ਕਿਵੇਂ ਉਹਨਾਂ ਨੂੰ ਮਿਲਦੇ ਸੀ ਜਦੋਂ, ਉਹਨਾਂ ਦਾ ਵਤੀਰਾ ਕੀ ਰਿਹਾ, ਤੁਸੀਂ ਅੱਜ ਕੁਝ ਦੇਖਿਆ ਉਹ?
ਬਾਈ ਜੀ, ਅਸਲ ਦੇ ਵਿੱਚ ਨਾ ਅਸੀਂ ਕਿਸੇ ਵੀ ਬੰਦੇ ਨੂੰ ਕਾਮਯਾਬ ਹੋਇਆ ਵੇਹਨੇ ਆ ਵੀ ਆਹ ਟੀਸੀ ਦੇ ਉੱਤੇ ਆ ਫਲਾਣੇ ਖੇਤਰ ਦੇ ਵਿੱਚ, ਉਹਨੇ ਕਿੰਨੀ ਘਾਲਣਾ ਘਾਲੀ ਹੁੰਦੀ ਆ, ਉਹਨੇ ਕਿੰਨੇ ਕਿੰਨੇ ਸਮਝੌਤੇ ਕੀਤੇ ਹੁੰਦੇ ਜ਼ਿੰਦਗੀ ਦੇ ਵਿੱਚ, ਉਹਦਾ ਕੀ ਕੀ ਕੁਝ ਪਿੱਛੇ ਛੁੱਟ ਗਿਆ ਹੁੰਦਾ, ਇਹ ਸਾਨੂੰ ਆਮ ਤੌਰ ਤੇ ਪੰਜਾਬੀਆਂ ਨੂੰ ਪਤਾ ਲੱਗਦਾ ਨਹੀਂ। ਮੈਂ ਇਹ ਸੋਚਦਾ ਅੱਜ ਵਰਿੰਦਰ ਘੁੰਮਣ ਬਾਈ ਦੇ ਇੱਥੇ ਜਿੰਨਾ ਵੱਡਾ ਇਕੱਠ ਹੋਇਆ ਮਾਡਲ ਟਾਊਨ ਦੇ ਵਿੱਚ ਅੰਤਮ ਦਰਸ਼ਨਾਂ ਲਈ, ਜਿੰਨਾ ਰਾਜਵੀਰ ਜਵੰਦਾ ਬਾਈ ਜੀ ਦੇ ਅੰਤਮ ਦਰਸ਼ਨਾਂ ਲਈ ਇਕੱਠ ਹੋਇਆ, ਜਿੰਨਾ ਭੱਲਾ ਸਾਹਿਬ ਦੇ ਲਈ ਹੋਇਆ, ਜਾਂ ਜਿਹੜੀਆਂ ਵੀ ਸ਼ਖਸੀਅਤਾਂ, ਵੱਡੀਆਂ ਸ਼ਖਸੀਅਤਾਂ ਕਿਸੇ ਵੀ ਖੇਤਰ ਦੀਆਂ ਜਾਂਦੀਆਂ, ਜੇ ਬਾਈ ਜੀ ਜਿਉਂਦੇ ਜੀ ਅਸੀਂ ਉਹਨਾਂ ਨੂੰ ਇੰਨਾ ਸਤਿਕਾਰ ਦੇਈਏ ਨਾ ਤੇ ਸ਼ਾਇਦ ਉਹਨਾਂ ਦੀ ਉਮਰ ਕਈ ਕਈ ਵਰੇ ਵੱਧ ਜੇ। ਸਾਡੇ ਪੰਜਾਬੀਆਂ ਨੂੰ ਇਹਨਾਂ ਸ਼ਖਸੀਅਤਾਂ ਤੋਂ ਇੱਕ ਸਬਕ ਲੈਣਾ ਚਾਹੀਦਾ। ਅਸੀਂ ਬਾਅਦ ਦੇ ਵਿੱਚ ਬਹੁਤ ਸਤਿਕਾਰ ਦਿੰਦੇ ਹਾਂ, ਪਰ ਜਿਉਂਦੇ ਜੀ ਲੱਤਾਂ ਖਿੱਚਣ ਤੋਂ ਇੱਕ ਤਾਂ ਗੁਰੇਜ਼ ਕਰੀਏ। ਪਿਛਲੇ ਦਿਨਾਂ ਦੇ ਵਿੱਚ ਵਰਿੰਦਰ ਘੁੰਮਣ ਸਾਹਿਬ ਦੇ ਨਾਲ ਵੀ ਕੁਝ ਕੁ ਵਿਵਾਦ ਜੁੜੇ, ਕੁਝ ਕੁ ਲੋਕਾਂ ਨੇ ਸੋਸ਼ਲ ਮੀਡੀਆ ਤੇ ਗੱਲਾਂ ਕਹੀਆਂ, ਮੈਨੂੰ ਇਸ ਗੱਲ ਦਾ ਦੁੱਖ ਹੋਇਆ ਸੀ ਨਿੱਜੀ ਤੌਰ ਤੇ। ਦੇਖੋ, ਤੁਹਾਡੇ ਵਿਚਾਰ ਕਿਸੇ ਚੀਜ਼ ਦੇ ਬਾਰੇ ਕੀ ਆ, ਮੇਰੇ ਕੀ ਆ, ਇਹ ਵਿਚਾਰ ਵੱਖੋ ਵੱਖਰੇ ਆ, ਪਰ ਜੇ ਤੁਹਾਡੇ ਵਿਚਾਰ ਮੇਰੇ ਨਾਲ ਮਿਲਦੇ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗੱਦਾਰ ਹੋ, ਤੁਸੀਂ ਸੂਬੇ ਦੇ ਗੱਦਾਰ ਹੋ, ਤੁਸੀਂ ਪੰਜਾਬੀਆਂ ਦੇ ਗੱਦਾਰ ਹੋ। ਇਹ ਨਹੀਂ। ਵਿਚਾਰਧਾਰਕ ਮਤਭੇਦ ਹੋਣਾ ਕੁਦਰਤੀ ਆ। ਘਰ ਦੇ ਵਿੱਚ ਮਾਂ ਦੇ ਨਾਲ ਪੁੱਤ ਦੇ ਨਹੀਂ ਵਿਚਾਰ ਮਿਲਦੇ ਹੁੰਦੇ, ਆਮ ਤੌਰ ਦੇ ਉੱਤੇ ਭੈਣ ਭਰਾ ਦੇ ਨਹੀਂ ਵਿਚਾਰ ਮਿਲਦੇ ਹੁੰਦੇ, ਪਰ ਸੋਸ਼ਲ ਮੀਡੀਆ ਦਾ ਸੰਸਾਰ ਜ਼ਮੀਨੀ ਸੰਸਾਰ ਨਹੀਂ ਆ, ਇੱਕ ਗੱਲ। ਦੂਜੀ ਗੱਲ ਇਹ ਹੈ ਕਿ ਵਰਿੰਦਰ ਘੁੰਮਣ ਵਰਗੀਆਂ ਹਸਤੀਆਂ ਵਾਰ-ਵਾਰ ਪੈਦਾ ਨਹੀਂ ਹੁੰਦੀਆਂ। ਅੱਜ ਪੰਜਾਬ ਨੂੰ ਸੇਧ ਦੇਣ ਵਾਲੇ ਲੋਕਾਂ ਦੀ ਲੋੜ ਆ। ਵਰਿੰਦਰ ਘੁੰਮਣ ਨੇ ਕੁਝ ਕੁ ਮਹੀਨੇ ਪਹਿਲਾਂ ਗੱਲ ਕਹੀ ਸੀ ਕਿ ਮੈਂ 2027 ਦੇ ਵਿੱਚ ਵਿਧਾਨ ਸਭਾ ਦੀ ਚੋਣ ਲੜਨੀ ਆ। ਉਹਨੇ ਕਿਹੜੀ ਪਾਰਟੀ ਵੱਲੋਂ ਲੜਨੀ ਮੈਨੂੰ ਪਤਾ ਨਹੀਂ, ਅੰਦਾਜ਼ਾ, ਪਰ ਮੈਨੂੰ ਅੰਦਾਜ਼ਾ ਉਹ ਸ਼ਾਇਦ ਪਤਾ ਦੇ ਵਿੱਚ ਵੀ ਬਦਲ ਜੇ, ਤੇ ਮੈਨੂੰ ਕੀ ਇਤਰਾਜ਼ ਆ ਬਾਈ ਜੀ, ਜਿੱਥੋਂ ਮਰਜ਼ੀ ਚੋਣ ਲੜਨੀ ਚਾਹੀਦੀ ਕਿਸੇ ਨੂੰ ਵੀ। ਵੋਟ ਪਾਉਣ ਵਾਲੇ ਦੀ ਮਰਜ਼ੀ ਆ ਵੀ ਕਿੱਧਰੋਂ ਵੋਟ ਪਾਉਣੀ ਆ, ਨਹੀਂ ਪਾਉਣੀ। ਪਰ ਮੈਂ ਚਾਹੁੰਦਾ ਜੀ ਕਿ ਇਹੋ ਜਿਹੀਆਂ ਦਰਸ਼ਨੀ ਸ਼ਖਸੀਅਤਾਂ ਨੂੰ ਸਿਆਸਤ ਦੇ ਵਿੱਚ ਆਉਣਾ ਵੀ ਚਾਹੀਦਾ। ਜਿਹੜੇ ਆਪ ਆਉਣ ਦੀ ਇੱਛਾ ਪਾਲਦੇ, ਉਹਨਾਂ ਦਾ ਸਵਾਗਤ ਕਰਨਾ ਬਣਦਾ। ਅਗਲੀ ਗੱਲ ਇਹ ਹੈ ਜੀ ਕਿ ਜਦੋਂ ਅੱਜ ਸਾਡੇ ਪੰਜਾਬ ਦੀ ਜਵਾਨੀ ਦੇ ਉੱਤੇ ਇਹ ਖਬਰਾਂ ਆਉਂਦੀਆਂ ਆ, ਦੇਖੋ ਲੱਖੋ ਕੇ ਬਹਿਰਾਮ ਪਿੰਡ ਆ, 2 ਹਫ਼ਤਿਆਂ ਦੇ ਵਿੱਚ 5 ਓਵਰਡੋਜ਼ ਦੇ ਕਰਕੇ ਇੱਕੋ ਪਿੰਡ ਦੇ ਵਿੱਚ ਮੌਤਾਂ ਹੋਈਆਂ। 2 ਹਫ਼ਤਿਆਂ ਦੇ ਵਿੱਚ। ਲੰਘੇ ਕੱਲ ਵੀ 2 ਬੱਚਿਆਂ ਦੇ ਬਾਪ ਦੀ ਮੌਤ ਹੋਈ ਆ ਓਵਰਡੋਜ਼ ਦੇ ਕਰਕੇ। ਮੈਡੀਕਲ ਨਸ਼ਾ ਕਰਕੇ, ਸਿੰਥੈਟਿਕ ਨਸ਼ਾ ਕਰਕੇ, ਸ਼ਰਾਬ ਕਰਕੇ, ਹੋਰ ਨਸ਼ਿਆਂ ਦੇ ਕਰਕੇ। ਪੰਜਾਬ ਦਾ ਘਾਣ ਜਿਵੇਂ ਹੋ ਗਿਆ, ਮੇਰਾ ਖਿਆਲ ਆ ਵੀ ਕਦੇ ਸ਼ਬਦਾਂ ਰਾਹੀਂ ਬਿਆਨ ਹੀ ਨਹੀਂ ਹੋ ਸਕਦਾ ਬਾਈ। ਸਰਕਾਰੀ ਗੱਲਾਂ ਇੱਕ ਪਾਸੇ, ਪਰ ਸਾਨੂੰ ਵਰਿੰਦਰ ਘੁੰਮਣ ਵਰਗੇ ਬੰਦਿਆਂ ਦੀ ਕਦਰ ਕਰਨੀ ਚਾਹੀਦੀ ਆ, ਜਿਨ੍ਹਾਂ ਨੇ ਦੱਸਿਆ ਕਿ ਦੁੱਧ ਘਿਓ ਖਾ ਕੇ, ਸ਼ਾਕਾਹਾਰੀ ਰਹਿ ਕੇ, 6 ਫੁੱਟ 2 ਇੰਚ ਦੇ ਕੱਦ ਵਾਲੇ ਹੋ ਕੇ, 140 ਕਿਲੋ ਭਾਰ ਵਾਲੇ ਹੋ ਕੇ, ਮਿਸਟਰ ਇੰਡੀਆ, ਮਿਸਟਰ ਪੰਜਾਬ ਤੇ ਹੋਰ ਖਿਤਾਬ ਝੋਲੀ ਦੇ ਵਿੱਚ ਪਵਾ ਕੇ ਜਵਾਨੀ ਨੂੰ ਸੇਧ ਦੇਣ ਦੀ ਗੱਲ ਜਿਨ੍ਹਾਂ ਨੇ ਚੁਣੀ, ਉਹਨਾਂ ਦੀ ਕਦਰ ਹੋਣੀ ਚਾਹੀਦੀ ਆ। ਇਹ ਵਰਾ ਬਾਈ ਜੀ, ਪਤਾ ਨਹੀਂ ਮੈਂ ਕੀ ਸ਼ਬਦ ਵਰਤਾਂ, ਮੈਂ ਕੋਈ ਅੰਧ ਵਿਸ਼ਵਾਸੀ ਤਾਂ ਨਹੀਂ ਆ, ਮੈਨੂੰ ਲੱਗਦਾ ਵੀ ਇਹ ਵਰੇ ਦੇ ਵਿੱਚ ਦਿਨ ਹੀ ਪਤਾ ਨਹੀਂ ਕੈਸੇ ਆਏ ਆ। ਕਦੇ ਕੋਈ ਵੱਡੀ ਸ਼ਖਸੀਅਤ ਗਈ, ਕਦੇ ਕੋਈ ਗਈ, ਕਦੇ ਕੋਈ ਗਈ, ਆਹ ਕੁਝ ਹਰ ਰੋਜ਼ ਹੀ ਹੋਈ ਜਾਂਦਾ। ਤੇ ਜਦੋਂ ਵੀ ਹੁਣ ਡਰ ਲੱਗਦਾ, ਬੰਦਾ ਨੈਗੇਟਿਵ ਖਬਰਾਂ ਸੁਣ ਸੁਣ ਕੇ ਅੰਦਰੋਂ ਠਠੰਬਰ ਨਹੀਂ ਜਾਂਦਾ, ਉਹ ਡਰ ਲੱਗਦਾ ਵੀ ਯਾਰ ਜਦੋਂ ਕੱਲ ਹਲੇ ਰਾਜਵੀਰ ਜਵੰਦੇ ਦੀਆਂ ਖਬਰਾਂ ਨੇ ਤਾਂ ਤੋੜਿਆ ਪਿਆ ਸੀ, ਹਲੇ ਸਿਵਾ ਜਿਹੜਾ ਉਹ ਬਲ ਰਿਹਾ, ਹਾਲੇ ਉਹ ਠੰਡਾ ਨਹੀਂ ਪਿਆ, ਤੇ ਇਧਰੋਂ ਖਬਰ ਆ ਗਈ ਜੀ ਕਿ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਘੁੰਮਣ ਸਾਹਿਬ ਦੀ ਮੌਤ ਹੋ ਗਈ ਆ। ਕਾਲਜਾ ਪਾਟਦਾ ਬਾਈ ਇਹਨਾਂ ਗੱਲਾਂ ਤੇ।
ਬਈ ਤੁਸੀਂ ਜਦੋਂ ਇਹ ਖਬਰ ਸੁਣੀ, ਮਨ ਦੇ ਵਿੱਚ ਪਹਿਲਾ ਖਿਆਲ ਕੀ ਸੀਗਾ?
ਬਾਈ ਜੀ, ਮੇਰੇ ਮਨ ਦੇ ਵਿੱਚ ਖਿਆਲ ਇਹ ਤਾਂ ਵੈਸੇ ਅਕਸਰ ਹੀ ਰਹਿੰਦਾ ਵੀ ਬੰਦਾ ਇੱਕ ਮਿੰਟ ਦਾ ਭਰੋਸਾ ਨਹੀਂ, ਕੀ ਮੁਨਿਆਦਾਂ ਤੇਰੀਆਂ ਪਾਣੀ ਦਾ ਬੁਲਬੁਲਿਆ, ਪਾਣੀ ਦੇ ਬੁਲਬੁਲੇ ਵਰਗੀ ਜਿੰਦ ਆ। ਪਰ ਬੁਲਬੁਲਾ ਇਉਂ ਫੁੱਟ ਜੇ ਇਉਂ ਨਹੀਂ ਹੁੰਦਾਗਾ। ਡਾਕਟਰ ਇੱਥੇ ਹੁਣੇ ਵੀਰ ਇੱਕ ਗੱਲ ਕਰਦੇ ਸੀ, ਆਮ ਤੌਰ ਦੇ ਉੱਤੇ ਡਾਕਟਰ ਇਹ ਗੱਲ ਕਹਿੰਦੇ ਜੇ 10 ਮਿੰਟ ਪਹਿਲਾਂ ਮਰੀਜ਼ ਲੈ ਕੇ ਆਉਂਦੇ ਇਹਦੀ ਜਾਨ ਬਚ ਸਕਦੀ ਸੀ। ਇਹ ਤਾਂ ਬੰਦਾ ਹੱਸਦਾ ਖੇਡਦਾ ਗਿਆ, ਡੌਲੇ ਦੇ ਵਿੱਚ ਜਿਹੜੀ ਉਹ ਕੁੜੀ ਨਸ ਆ ਤੇ ਉਹਦੀ ਕੋਈ ਸਰਜਰੀ ਕਰਾਉਣ ਦੇ ਲਈ ਗਿਆ ਤੇ ਉੱਥੇ ਭਾਈ ਕੀ ਤੋਂ ਕੀ ਵਾਪਰ ਗਿਆ। ਡਾਕਟਰ ਕਹਿੰਦੇ ਹਾਰਟ ਅਟੈਕ ਆ, ਪਰ ਇਹ ਹਾਰਟ ਅਟੈਕ ਦੀ ਪਰਿਭਾਸ਼ਾ ਕੀ ਆ ਫਿਰ? ਆਪਾਂ ਇਹ ਵੀ ਗੱਲ ਕਹਿੰਦੇ ਸੁੱਤਾ ਪਿਆ ਬੰਦਾ ਰਹਿ ਗਿਆ। ਆਪਾਂ ਇਹ ਵੀ ਗੱਲ ਕਹਿੰਦੇ ਵੀ ਪਹਿਲਾਂ ਬੰਦੇ ਨੂੰ ਸਾਈਨ ਆਏ ਸੀ, ਇਸ ਕਰਕੇ ਹਾਰਟ ਅਟੈਕ ਹੋ ਸਕਦਾ। ਇਹਨੂੰ ਤਾਂ ਹੈ ਹੀ ਕੁਛ ਨਹੀਂ ਸੀ। ਬੰਦੇ ਨੇ ਜੇਕਰ ਸਾਰਾ ਕੁਝ ਸਹੀ ਹੁੰਦਾ ਤਾਂ ਇਹਨੇ ਅੱਜ ਸਾਡੇ ਵਿੱਚ ਹੋਣਾ ਸੀ, ਕੱਲ ਆਥਣ ਨੂੰ ਹੀ ਘਰੇ ਹੋਣਾ ਸੀ। ਜਿਹੜੇ ਵੇਲੇ ਖਬਰ ਆਈ ਮੌਤ ਦੀ, ਉਸ ਵੇਲੇ ਇਹਨੇ ਆਪਦੇ ਘਰ ਦੇ ਵਿੱਚ ਹੋਣਾ ਸੀ। ਪਰ ਕੀ ਬਾਈ ਸ਼ਬਦ ਮੁੱਕ ਜਾਂਦੇ, ਮੇਰੇ ਕੋਲ ਤਾਂ ਸ਼ਬਦ ਵੀ ਹੈ ਨਹੀਂਗੇ। ਬੰਦਾ ਨਾ ਇਹ ਅੰਦਰੋਂ ਭੁਰਿਆ ਪਿਆ ਹੁੰਦਾ, ਉਹ ਭੁਰਨ ਵਾਲੀ ਗੱਲ ਆ ਵੀ ਕੀ ਤੋਂ ਕੀ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਰਿਹਾ।
ਡਰ ਲੱਗਦਾ ਹੋਊਗਾ ਬਾਈ ਤੁਹਾਨੂੰ? ਲੱਗਦਾ ਬੰਦਿਆਂ ਨੂੰ ਸੋਚਦੇ ਹੋਣ ਕਿ ਵੀ ਹੁਣ ਤਾਂ ਹਸਪਤਾਲ ਦੇ ਵਿੱਚ ਛੋਟੀ ਜਿਹੀ ਚੀਜ਼ ਵੀ ਕਰਾਉਣ ਜਾਈਏ ਤੇ ਕੀ ਪਤਾ ਅੱਗੇ ਮੁੜੀਏ ਕਿ ਨਾ ਮੁੜੀਏ।
ਕੁਦਰਤੀ ਬਾਈ ਲੱਗਦਾ। ਮੇਰੇ ਨਾਲ ਤਾਂ ਬਾਈ ਜੀ ਆਪਣੇ ਨਾਲ ਹੋਈ ਆ। ਮੈਂ ਆਪਣੇ ਸਤਿਕਾਰਯੋਗ ਮਾਤਾ ਜੀ, ਮੈਂ ਉਹਨਾਂ ਨੂੰ ਕੁਝ ਵਰੇ ਪਹਿਲਾਂ ਦੀ ਗੱਲ ਆ, ਇੱਕ ਹਸਪਤਾਲ ਦੇ ਵਿੱਚ ਲੈ ਕੇ ਗਏ। ਉਹਨਾਂ ਦਾ ਗੋਲ ਬਲੈਡਰ ਯਾਨੀ ਕਿ ਉਹਨਾਂ ਦੀ ਪਿੱਤੇ ਦੀ ਪੱਥਰੀ ਕਢਾਉਣ ਦੇ ਲਈ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਿਹਤ ਦੀਆਂ ਸਮੱਸਿਆਵਾਂ। ਜਦੋਂ ਉਹ ਸਰਜਰੀ ਕਰਕੇ ਬਾਹਰ ਆਏ, ਕਹਿੰਦੇ ਜੀ ਹਾਰਟ ਦੀ ਸਮੱਸਿਆ ਆ ਗਈ ਆ। 6 ਲੱਖ ਰੁਪਏ ਤੋਂ ਵੱਧ ਅਸੀਂ ਉੱਥੇ ਖਰਚ ਕੇ ਤੇ ਫੇਰ ਮੁੜੇ ਆ। ਗੱਲ ਇਹ ਨਹੀਂ, ਦੇਖੋ ਮਾਂ ਤੋਂ ਤਾਂ ਸਾਰਾ ਕੁਝ ਹੀ, ਆਪਦੇ ਸਾਰੇ ਅੰਗ, ਆਪਦਾ ਸਾਰਾ ਕੁਝ ਹੀ ਕੁਰਬਾਨ ਆ, ਪਰ ਗੱਲ ਬਾਈ ਜੀ ਇਹ ਵੀ ਜਾਣੇ ਕਿਹੜੇ ਕੰਮ ਲਈ ਆ ਤੇ ਵਿੱਚੋਂ ਕੀ ਨਿਕਲਦਾ ਤੇ ਡਾਕਟਰ ਕੀ ਦੱਸਦੇ ਤੇ ਕਿੰਨਾ ਸਾਡਾ ਸਮਾਂ ਲੱਗ ਜਾਂਦਾ। ਸਾਰੇ ਡਾਕਟਰਾਂ ਦੇ ਉੱਤੇ ਵੀ ਸਵਾਲ ਨਹੀਂ ਖੜੇ ਕਰਦੇ, ਕਈ ਚੰਗੇ ਵੀ ਬਹੁਤ ਆ, ਪਰ ਸਾਡੇ ਪੰਜਾਬ ਦੀ ਸਰਕਾਰ ਨੂੰ, ਸਾਡੀਆਂ ਕੁੱਲ ਸਰਕਾਰਾਂ ਨੂੰ, ਕੇਂਦਰ ਵਾਲੀ ਨੂੰ ਵੀ ਇਹ ਚਾਹੀਦਾ ਕਿ ਭਾਈ ਇਸ ਵੇਲੇ ਸਰਕਾਰੀ ਹਸਪਤਾਲਾਂ ਦੀ ਵਿਧਾ ਵਧੀਆ ਕਰਨੀ ਚਾਹੀਦੀ ਆ।
ਸਰਕਾਰੀ ਸਕੂਲਾਂ ਦੀ ਵਿਧਾ ਵਧੀਆ ਕਰਨੀ ਚਾਹੀਦੀ ਆ। ਜੇ ਸਰਕਾਰੀ ਹਸਪਤਾਲ ਵਧੀਆ ਹੋਣ ਤੇ ਨੇਤਾ ਆਪ ਬਿਮਾਰ ਹੋ ਕੇ ਉੱਥੇ ਜਾਣ, ਲੋਕਾਂ ਨੂੰ ਫੋਰਟਿਸ ਦੇ ਵਿੱਚ, ਏਮਸ ਦੇ ਵਿੱਚ, ਕੋਈ ਹੋਰ ਵੱਡੇ ਹਸਪਤਾਲਾਂ ਦੇ ਵਿੱਚ ਜਾਣ ਦੀ ਲੋੜ ਨਾ ਪਵੇ।
ਅੱਛਾ, ਅੱਜ ਬਈ ਤੁਸੀਂ ਵੈਸੇ ਰਾਜਵਿੰਦਰ ਜਵੰਦਾ ਵੇਰੇ ਤਾਂ ਪੱਤਰਕਾਰਾਂ ਦਾ ਦੇਖਿਆ ਹੀ ਪੱਤਰਕਾਰਾਂ ਦਾ ਹਾਲ, ਅੱਜ ਜੋ ਤੁਸੀਂ ਪੱਤਰਕਾਰਾਂ ਦਾ ਹਾਲ ਦੇਖਿਆ।
ਰਾਜਵੀਰ ਜਵੰਦਾ, ਹਾਂ। ਮੈਂ ਬਈ ਅਸਲ ਦੇ ਵਿੱਚ ਬਹੁਤ ਨਾ ਆਪਦੇ ਭਾਈਚਾਰੇ ਦੇ ਉੱਤੇ, ਆਪਦੇ ਪਰਿਵਾਰ ਦੇ, ਮੇਰੇ ਤੋਂ ਤਾਂ ਚਲੋ ਸਾਰੇ ਸੀਨੀਅਰ ਹੀ ਆ, ਮੈਂ ਇੰਨਾ ਸਿਆਣਾ ਨਹੀਂ, ਇਹ ਸਾਰੇ ਬਹੁਤ ਸਤਿਕਾਰਯੋਗ ਆ, ਪਰ ਮੈਨੂੰ ਆਪਦੇ ਭਾਈਚਾਰੇ ਨੂੰ ਇਹ ਉਲਾਂਭਾ ਦਿੰਦਿਆਂ ਮੈਨੂੰ ਮੇਰਾ ਖਿਆਲ ਆ ਗੁਰੇਜ਼ ਨਹੀਂ ਕਰਨਾ ਚਾਹੀਦਾ ਵੀ ਯਾਰ ਤੁਸੀਂ ਧੱਕਾ ਕਰਦੇ ਆ। ਮੇਰਾ ਖਿਆਲ ਆ ਵੀ 10% ਪੱਤਰਕਾਰ ਹੋਣਗੇ ਜਿਨ੍ਹਾਂ ਨੂੰ ਪਤਾ ਵੀ ਪੱਤਰਕਾਰੀ ਕਿਵੇਂ ਕਰਨੀ ਦੁੱਖ ਦੇ ਮੌਕੇ, ਸੁੱਖ ਦੇ ਮੌਕੇ। ਤੁਸੀਂ ਤਾਂ ਚਿਖਾ ਦੇ ਉੱਤੇ ਆਪ ਬਹਿਣ ਨੂੰ ਕਰਦੇ ਹੋ। ਜਿਵੇਂ ਘੇਰਾ ਆਪਾਂ ਘੱਤ ਲੈਂਦੇ ਆ, ਜਿਸ ਤਰੀਕੇ ਨਾਲ ਟੱਬਰ ਦੇ ਜੀਆਂ ਨੂੰ ਮੂੰਹ ਵੀ ਨਹੀਂ ਵੇਖਣ ਦਿੰਦੇ, ਯਾਰ ਇਹ ਤਾਂ ਸ਼ਰਮ ਵਾਲੀ ਗੱਲ ਆ। ਅੱਜ ਮੈਂ ਵਰਿੰਦਰ ਘੁੰਮਣ ਸਾਹਿਬ ਦੀ ਸਤਿਕਾਰਯੋਗ ਧੀ ਰਾਣੀ ਨੂੰ ਭੀੜ ਦੇ ਨਾਲ ਲੜਦਿਆਂ, ਭੀੜ ਨੂੰ ਚੀਰਨ ਦੀ ਕੋਸ਼ਿਸ਼ ਕਰਦਿਆਂ ਵੇਖਿਆ ਵੀ ਮੈਂ ਵੀ ਆਪਣੇ ਪਿਤਾ ਜੀ ਦੇ ਇੱਕ ਨਾਲ ਲੱਕੜ ਲਾਉਣੀ ਆ, ਮੈਂ ਵੀ ਉਹਨਾਂ ਨੂੰ ਵਿਦਾਇਗੀ ਦੇਣੀ ਆ, ਮੈਂ ਵੀ ਸ਼ਰਧਾ ਦੇ ਫੁੱਲ, ਉਹਦੇ ਧੀ ਆ, ਉਹਨਾਂ ਦਾ ਅੰਸ਼ ਆ, ਉਹਨਾਂ ਦਾ ਵੰਸ਼ ਆ। ਪਰ ਦੇਖੋ, ਸਾਡੇ ਪੱਤਰਕਾਰ ਭਾਈਚਾਰੇ ਨੂੰ ਸਮਝਣਾ ਚਾਹੀਦਾ, ਲਾਸ਼ ਨਹੀਂ ਵੇਚਣੀ ਚਾਹੀਦੀ। ਜਜ਼ਬਾਤ ਹਾਂ ਸਭ ਦੇ ਉਮੜਦੇ ਆ, ਦੁਨੀਆ ਭਰ ਚ ਆਪਾਂ ਦ੍ਰਿਸ਼ ਦਿਖਾਉਣਾ ਹੁੰਦਾ ਕਿ ਭਾਈ ਅਸੀਂ ਸੰਸਕਾਰ ਇਉਂ ਹੋਇਆ ਆ, ਇਉਂ ਹੋਇਆ, ਪਰ ਜੇਕਰ ਆਪਾਂ ਅੰਤਮ ਦਰਸ਼ਨ ਦੇ ਮੌਕੇ ਆਪ ਹੀ ਘੇਰਾ ਘੱਤ ਲਈਏ, ਕਿਸੇ ਨੂੰ ਅੰਤਮ ਦਰਸ਼ਨ ਹੋਣ ਹੀ ਨਾ ਦੇਈਏ। ਕੋਈ 150 ਕਿਲੋਮੀਟਰ ਤੋਂ ਆਇਆ ਹੋ ਸਕਦਾ, ਕੋਈ 300 ਕਿਲੋਮੀਟਰ ਤੋਂ ਆਇਆ ਹੋ ਸਕਦਾ, ਕੋਈ ਬਿਮਾਰੀ ਦੀ ਅਵਸਥਾ ਦੇ ਵਿੱਚ ਗੋਲੀ ਗੱਪਾ ਲੈ ਕੇ ਖੜਾ ਹੋ ਕੇ ਬੰਦਾ ਕਹਿੰਦਾ ਯਾਰ ਮੈਂ ਛੇਤੀ ਛੇਤੀ ਜਾਵਾਂ, ਤੇ ਬਾਈ ਜੀ ਉਹਨਾਂ ਦਾ ਕਸੂਰ ਕੀ ਆ? ਕੋਈ ਨਹੀਂ ਚਿਹਰਾ ਦੇਖ ਸਕਿਆ। ਐਵੇਂ ਰਾਜਵੀਰ ਜਵੰਦੇ ਬਾਈ ਨਾਲ ਵੀ ਹੋਇਆ। ਇੱਥੇ ਗਾਲਾਂ ਕੱਢਦੇ ਮੈਂ ਦੇਖੇ ਆ। ਇੱਥੇ ਕਈ ਲੋਕ ਆ ਜਿਹੜੇ ਅੱਕੇ ਵੇ, ਉਹਨਾਂ ਨੇ ਕੁਝ ਪੱਤਰਕਾਰ ਭਰਾਵਾਂ ਦੇ ਨਾਂ ਨਹੀਂ ਲਏ, ਪਰ ਗਾਲਾਂ ਕੱਢੀਆਂ ਵੀ ਜਾਓ ਯਾਰ ਹੁਣ ਤੁਸੀਂ ਪਿੱਛੇ ਨੂੰ ਜਾਓ, ਸਾਨੂੰ ਆਪਦੀਆਂ ਰਸਮੋ ਰਿਵਾਜਾਂ ਪੂਰੀਆਂ ਕਰ ਲੈਣ ਦਿਓ। ਮੇਰੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਆ, ਰੱਬ ਦਾ ਵਾਸਤਾ ਇਵੇਂ ਨਾ ਕਰੋ, ਨਹੀਂ ਤਾਂ ਆਉਂਦੇ ਸਮੇਂ ਦੇ ਵਿੱਚ ਵਿਆਹ ਦੇ ਕਾਰਡਾਂ ਵਾਂਗੂ ਤੁਹਾਡੀ ਇੱਕ ਸਤਰ ਛਪਿਆ ਕਰੂਗੀ। ਜਿਵੇਂ ਵਿਆਹ ਦੇ ਕਾਰਡ ਤੇ ਕੁਝ ਕੁ ਲੋਕ ਲਿਖਦੇ ਜਿਹੜੇ ਸਿਆਣੇ ਲੋਕ ਆ ਵੀ ਅਸਲਾ ਲੈ ਕੇ ਵਿਆਹ ਦੇ ਵਿੱਚ ਸ਼ਾਮਲ ਹੋਣਾ ਸਖਤ ਮਨਾ ਹੈ। ਇਹ ਨਾ ਹੋਵੇ ਅੰਤਮ ਸੰਸਕਾਰ ਦੇ ਕਾਰਡ ਦੇ ਉੱਤੇ ਲਿਖਣਾ ਪਵੇ ਕਿ ਭਾਈ ਪੱਤਰਕਾਰਾਂ ਦਾ ਇੱਥੇ ਆਉਣਾ ਸਖਤ ਮਨਾ ਹੈ, ਕੈਮਰਾ ਲੈ ਕੇ ਭੋਗ ਤੇ ਆਉਣਾ ਸਖਤ ਮਨਾ ਹੈ, ਕਿਉਂਕਿ ਆਪਾਂ ਪਰਿਵਾਰਕ ਜੀਆਂ ਨੂੰ ਅੱਗੇ ਜਾਣ ਹੀ ਨਹੀਂ ਦਿੰਦੇ। ਇਉਂ ਨਾ ਕਰਿਆ ਕਰੀਏ।
ਬਸ ਆਖਰੀ ਸਵਾਲ ਬਈ, ਪੰਜਾਬ ਨੂੰ ਹੋਇਆ ਕੀ ਹੈ ਬਈ? ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਤੇ ਉਹ ਬੰਦਿਆਂ ਦੀ ਜੋ ਸੋਚਿਆ ਨਹੀਂ ਸੋਚਦੇ ਕਿ ਵੀ ਇਹਦੀ ਵੀ ਮੌਤ ਹੋ ਜਾਵੇਗੀ।
ਬਈ ਮੇਰੇ ਲਈ ਤਾਂ ਆਪ ਇਹ ਅਣਸੁਲਝਿਆ ਸਵਾਲ ਆ ਜਿਹਦਾ ਮੇਰਾ ਖਿਆਲ ਵੀ ਉੱਤਰ ਪਤਾ ਨਹੀਂ ਕਦੋਂ ਨਿਕਲਣਾ, ਪਰ ਦੁੱਖ ਹੀ ਹੁੰਦਾ ਬਾਈ ਜੀ ਇਸ ਗੱਲ ਦੇ ਉੱਤੇ। ਪਤਾ ਤਾਂ ਆਪਣਾ ਵੀ ਨਹੀਂ ਵੀ ਆਹ ਗੱਲ ਕਰਦਿਆਂ ਨੂੰ ਅਗਲੇ ਮਿੰਟ ਦੇ ਵਿੱਚ ਕੀ ਹੋ ਜਾਣਾ। ਪਰ ਗੱਲ ਹੈ ਵੀ ਜਦੋਂ ਵੱਡੀ ਹਸਤੀ, ਜਿੰਨੀ ਵੱਡੀ ਹਸਤੀ ਓਨਾ ਵੱਡਾ ਦੁੱਖ। ਕਈ ਵਾਰੀ ਭੈਣਾਂ ਵੀਰ ਕਹਿ ਦਿੰਦੇ ਆ ਵੀ ਹਾਦਸਾ ਤਾਂ ਫਲਾਣੇ ਨਾਲ ਵੀ ਵਾਪਰਿਆ, ਹਾਦਸਾ ਤਾਂ ਹਰ ਰੋਜ਼ ਹੁੰਦੇ ਆ। ਬਿਲਕੁਲ ਸੱਚ ਹੈ ਇਹ ਗੱਲ, ਹਰ ਰੋਜ਼ ਹਾਰਟ ਅਟੈਕ ਨਾਲ ਵੀ ਮੌਤਾਂ ਹੁੰਦੀਆਂ, ਪਰ ਜਿਹਦਾ ਜਿੰਨਾ ਦਾਇਰਾ ਉਹਦਾ ਓਨਾ ਦੁੱਖ। ਜੇ ਤੁਸੀਂ ਪਰਿਵਾਰ ਦੇ ਵਿੱਚ ਹੀ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਆ ਤਾਂ ਪਰਿਵਾਰ ਆ ਜਿਹੜਾ ਤੁਹਾਡਾ ਉਹ ਦੁੱਖ ਮਨਾਉਂਦਾ। ਜੇ ਪਿੰਡ ਪੱਧਰ ਦੇ ਉੱਤੇ ਕੰਮ ਕੀਤੇ ਫਿਰ ਪੂਰਾ ਪਿੰਡ ਦੁੱਖ ਮਨਾਉਂਦਾ। ਜੇ ਪੰਜਾਬ ਪੱਧਰ ਤੇ ਨਾਮਣਾ ਖੱਟਿਆ ਫਿਰ ਤੁਹਾਡਾ ਪੂਰਾ ਪੰਜਾਬ ਮਨਾਉਂਦਾ ਦੁੱਖ। ਇਹ ਰਾਜਵੀਰ ਜਵੰਦਾ, ਜਸਵਿੰਦਰ ਭੱਲਾ ਸਾਹਿਬ, ਇੱਥੇ ਚਰਨਜੀਤ ਅਹੂਜਾ ਸਾਹਿਬ, ਇੱਥੇ ਵਰਿੰਦਰ ਸਿੰਘ ਘੁੰਮਣ, ਉਹ ਹਸਤੀਆਂ ਜਿਹੜੀਆਂ ਇਸ ਸਾਲ ਦੇ ਵਿੱਚ ਗਈਆਂ, ਜਿਨ੍ਹਾਂ ਨੇ ਕਈ ਦਹਾਕੇ ਲਾ ਕੇ ਇੰਨਾ ਵੱਡਾ ਨਾਂ ਬਣਾਇਆ ਤੇ ਇੰਨੇ ਵੱਡੇ ਇਕੱਠ ਸੰਸਕਾਰ ਦੇ ਮੌਕੇ ਇਕੱਠੇ ਹੁੰਦੇ ਆ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਤਾਂ ਸੀਨੀਅਰ ਜਰਨਲਿਸਟ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਕਿ ਕੁਝ ਹਾਲਾਤ ਇਸ ਵਕਤ ਬਣਦੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ Raju Gupta, ਜਲੰਧਰ।
ਕੱਢ ਲਾ ਮਾਈਕ, ਕੋਟੀ ਜੀ ਕੱਢ ਲਾ, ਕੋਟੀ ਜੀ ਕੱਢ ਕੇ ਸ਼ਾਰਟ ਕਰ।
Now India office और जेब ऊपर नहीं आना।